ਸਤਿ ਸ਼੍ਰੀ ਅਕਾਲ ਜੀ ਮੇਰੀ YouTube family, ਹੋਰ ਸੁਣਾਓ ਕਿੱਦਾਂ, ਠੀਕ ਹੋ? ਹੈਪੀ ਦੀਵਾਲੀ ਜੀ, ਬੰਦੀ ਛੋੜ ਦਿਵਸ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ ਜੀ। ਸਮਾਨ ਲਿਆਉਣ ਵਾਸਤੇ ਖਿੱਲਾਂ, ਖਿਡੌਣੇ, ਹਟੜੀ ਤੇ ਸਾਰਾ ਕੁਝ ਆਪਾਂ ਖਰੀਦਦਾਰੀ ਕਰਾਂਗੇ। ਤੇ ਮੈਂ ਤਿਆਰ ਹੋ ਚੁੱਕੀ ਹਾਂ, ਰੈਡੀ ਹੋ ਚੁੱਕੀ ਹਾਂ, ਸੂਟ ਵੀ ਪਾ ਲਿਆ। ਤੇ ਦੱਸੋ ਸੂਟ ਨਿਊ ਆ, ਸੋਹਣਾ ਏ? ਤੇ ਆਪਾਂ ਹੁਣ ਚੱਲਦੇ ਹਾਂ, ਠੀਕ ਆ ਜੀ। ਹੁਣ ਤੇ ਮੈਂ ਤਿਆਰ ਹੋ ਚੁੱਕੀ ਹਾਂ। ਵੈਸੇ ਤਾਂ ਮੈਂ ਸਿੰਪਲ ਜਿਹੀ ਹੋਈ ਹਾਂ, ਤੁਹਾਨੂੰ ਲੱਗਦੀ ਹਾਂ, ਦੇਖੋ ਵੀ ਕਿਸ ਤਰ੍ਹਾਂ ਮੈਂ। ਤੇ ਹੋਰ ਗਾਈਜ਼, ਬਹੁਤ ਜ਼ਿਆਦਾ ਪਿਆਰ ਮਿਲਿਆ। ਗਾਈਜ਼, ਮੈਨੂੰ ਤਾਂ ਵੈਸੇ ਇੰਗਲਿਸ਼ ਘੱਟ ਆਉਂਦੀ ਆ ਬਹੁਤ, ਮੈਂ ਤਾਂ ਪੰਜਾਬੀ ਜ਼ਿਆਦਾ ਬੋਲਦੀ ਹਾਂ, ਤੁਹਾਨੂੰ ਪਤਾ। ਤੇ ਉਹ ਮੇਰਾ ਪਿਆ ਪਰਸ, ਤੇ ਆਪਾਂ ਪਾਉਂਦੇ ਹਾਂ ਹੁਣ ਪਰਸ, ਤੇ ਫਿਰ ਹੁਣ ਆਪਾਂ ਚੱਲਦੇ ਹਾਂ, ਠੀਕ ਆ। ਨਾਲ ਮੈਂ ਤੁਹਾਨੂੰ ਆਪਣਾ ਮੁਹੱਲਾ ਦਿਖਾ ਦਿੰਦੀ ਹਾਂ, ਬਾਜ਼ਾਰ। ਤੇ ਆਹ ਲਓ ਜੀ, ਤੇ ਹੁਣ ਆਪਾਂ ਚੱਲ ਪਏ ਹਾਂ, ਠੀਕ ਆ ਜੀ। ਇੱਕ ਲੌਕ ਰਹਿ ਗਿਆ, ਉਹ ਵੀ ਲਾ ਦਿੱਤਾ, ਮੈਨੂੰ ਲੱਗਦਾ ਮੈਂ ਲਾ ਦਿੱਤਾ, ਹਾਂਜੀ। ਚੱਲ ਪਏ ਹਾਂ ਜੀ, ਤੇ ਨਾਲੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣਾ ਮੁਹੱਲਾ, ਠੀਕ ਆ ਜੀ। ਉਹ ਮੇਰਾ ਸ਼ੀਸ਼ਾ ਏ, ਸ਼ੀਸ਼ੇ ਪਰ ਮੈਂ ਰੁਮਾਲ ਵੀ ਆਪ ਹੀ ਬੁਣਿਆ ਹੋਇਆ, ਰੁਮਾਲ ਨਹੀਂ ਸੱਚ, ਇੱਕ ਕੱਪੜਾ। ਬਹੁਤ ਸੋਹਣੇ ਝੁੰਮਰ ਜਿਹੇ ਲਾਏ ਹੋਏ ਨੇ, ਇੱਕ ਪੂਰਾ ਜਿਹਨੇ ਆਪਾਂ ਤਾਂ ਕੱਪੜਾ ਪਾ ਦਿੰਦੇ ਹਾਂ ਕਈ ਵਾਰ, ਕੋਈ ਸਜਾਵਟ ਦੀ ਚੀਜ਼ ਲਿਆਉਂਦੇ, ਪਰ ਮੈਂ ਖੁਦ ਬੁਣਿਆ ਇਹ ਕਰੋਸ਼ੀਏ ਦੇ ਨਾਲ। ਸੋਹਣਾ, ਦੱਸਿਓ ਤੁਸੀਂ। ਪਹਿਲਾਂ ਤਾਂ ਪੁਰਾਣੇ ਜ਼ਮਾਨੇ ਦੇ ਲੋਕ ਕੱਪੜੇ ਜਿਹੇ ਵੀ ਪਾ ਦਿੰਦੇ ਹੁੰਦੇ ਸੀ ਕਈ ਵਾਰ, ਤੇ ਕਈ ਵਾਰ ਕਰੋਸ਼ੀਆ ਬੁਣ ਕੇ ਵੀ ਪਾਉਂਦੇ ਸੀ। ਲੌਕ ਲੱਗ ਚੁੱਕਿਆ ਤੇ ਆਪਾਂ ਹੁਣ ਚੱਲਦੇ ਹਾਂ, ਠੀਕ ਆ ਜੀ। ਤੇ ਉਹ ਦਰਵਾਜ਼ਾ ਮੈਂ ਖੁੱਲ੍ਹਾ ਛੱਡ ਕੇ ਜਾਊਂਗੀ ਕਿਉਂਕਿ ਉਹਨੂੰ ਲੌਕ ਨਹੀਂ ਹੈਗਾ ਅੰਦਰ, ਤੇ ਦੂਜਾ ਦਰਵਾਜ਼ਾ ਲਗਾਉਣਾ। ਲਾਈਟ ਕਰਤੀ ਬੰਦ ਆਪਾਂ, ਤੇ ਆ ਜਾਓ ਹੁਣ ਚੱਲੀਏ। ਤੇ ਆਪਾਂ ਹੁਣ ਚੱਲਦੇ ਹਾਂ ਤੇ ਬਾਹਰ ਨਿਕਲਦੇ ਹਾਂ। ਹੁਣ ਤੁਹਾਨੂੰ ਬਾਹਰਲਾ ਵਾਤਾਵਰਨ ਵੀ ਦਿਖਾਉਂਦੇ ਹਾਂ, ਸ਼ਹਿਰ ਦਾ ਵੀ ਦਿਖਾਉਂਦੇ। ਇੱਕ ਆਪਣੇ ਬੈਗ ਵੀ ਲੈ ਲਿਆ, ਇਹ ਡੀ ਮਾਰਟ ਦਾ ਬੈਗ ਆ। ਬੈਗ ਪਾ ਲਿਆ ਆਪਾਂ ਨੇ ਕੱਛ ਵਿੱਚ ਪਿਆਰਿਓ, ਤੇ ਚੱਲਦੇ ਹਾਂ ਹੁਣ ਸ਼ਾਪਿੰਗ ਕਰਦੇ ਹਾਂ ਦੀਵਾਲੀ ਦੀ। ਦੇਖਦੇ ਹਾਂ ਕਿੰਨਾ ਕੁ ਖਰਚਾ ਹੁੰਦਾ ਹੈ, ਕਿੰਨਾ ਕੁ ਆਪਾਂ ਕਰਨਾ ਖਰਚਾ, ਕਿੰਨੀ ਕੁ ਪਹੁੰਚ ਆ, ਠੀਕ ਆ ਜੀ। ਆਹ ਝੋਲਾ ਤਾਂ ਗੇਟ ਮੂਹਰੇ ਲੌਕ, ਤੇ ਆਪਾਂ ਤੁਰ ਪਏ ਬਾਬਿਓ। ਹੁਣ ਆ ਜਾਓ, ਹੁਣ ਤੁਰੀ ਚੱਲੋ ਤੇ ਦੇਖੀ ਚੱਲੋ ਸਾਡਾ ਮੁਹੱਲਾ ਬਾਬਿਓ। ਚੱਲੀ ਚੱਲੋ ਜੀ, ਤੁਹਾਡੀ ਆਪਣੀ Pammi Dhaliwal ਆਪਣੀ ਸਪੀਡ ਤੇ ਤੁਰੀ ਜਾਂਦੀ ਹੈ ਤੇ ਨਾਲ ਨਾਲ ਸਾਹ ਵੀ ਚੜ੍ਹੀ ਜਾਂਦਾ ਹੈ। ਬਾਕੀ ਆਪਾਂ ਜਿੰਨਾ ਵੀ ਖਰਚਾ ਕਰਨਾ ਕਰ ਲਓ ਦੀਵਾਲੀ ਤੇ, 10,000 20,000 ਦਾ, ਪਰ ਆਪਾਂ ਆਪਣੀ ਲਿਮਟ ਦੇਖ ਕੇ ਖਰਚਾ ਕਰਨਾ, ਅਸੀਂ ਕਿੰਨਾ ਕੁ ਖਰਚਾ ਕਰ ਸਕਦੇ ਹਾਂ। ਆਪਾਂ ਆਪਣਾ ਘਰ ਦੇਖਣਾ, ਆਪਣੀ ਗੁੰਜਾਇਸ਼ ਵੀ ਕਿੰਨਾ ਕੁ ਆਪਾਂ ਕਰ ਸਕਦੇ ਹਾਂ। ਤੇ ਅੱਗੇ ਮੇਰੀ ਬੇਟੀ ਤੇ ਮੇਰੀ ਦੋਹਤੀ ਛੋਟੀ ਜੀ ਰਿਧੀਮਾ ਕੌਰ, ਤੇ ਆਪਾਂ ਉਹਨੂੰ ਵੀ ਲੈ ਕੇ ਜਾਣਾ ਨਾਲ। ਫਿਰ ਉਹਨੇ ਵੀ ਪਟਾਕੇ, ਬੰਬ, ਪਤਾ ਨਹੀਂ ਕੀ ਕੀ, ਕਿੰਨਾ ਕੁ ਖਰਚਾ ਕਰਵਾਊਗੀ, ਇਹ ਤਾਂ ਹੁਣ ਰੱਬੇ ਜਾਣਦਾ। ਹੁਣ ਦੇਖਦੇ ਹਾਂ ਹੁਣ ਬੱਚੇ, ਵੈਸੇ ਬੱਚਿਆਂ ਦੀ ਖੁਸ਼ੀ ਵਾਸਤੇ ਤਾਂ ਕਹਿੰਦੇ ਕਰਨਾ ਹੀ ਪੈਂਦਾ ਖਰਚਾ, ਠੀਕ ਨਹੀਂ ਜੀ। ਮੈਂ ਤੁਰੀ ਜਾਂਦੀ ਹਾਂ, ਇਹ ਮੇਰਾ ਮੁਹੱਲਾ, ਸਾਹ ਚੜ੍ਹਿਆ ਹੋਇਆ ਮੈਨੂੰ ਗੁਰੂ ਦੇ ਪਿਆਰਿਓ। ਤੇ ਆਪਾਂ ਹੁਣ ਚਾਲ ਆਪਣੀ ਚੱਲੀ ਜਾਂਦੇ ਹਾਂ। ਮੈਂ ਤਾਂ ਡੱਡੂ ਵਾਲੀ ਚਾਲ ਆ ਮੇਰੀ, ਹਲਕੀ ਹਲਕੀ ਜੀ।
ਕਲੋਨੀ ਤੇ ਮੇਰਾ ਮੁਹੱਲਾ, ਗੱਡੀਆਂ ਖੜ੍ਹੀਆਂ। ਸਾਡੇ ਮੁਹੱਲੇ ਵਾਲਿਆਂ ਕੋਲ ਗੱਡੀਆਂ ਵੀ ਬਹੁਤ ਨੇ, ਸਾਰੇ ਇਕੱਲੇ ਇਕੱਲੇ ਘਰ ਵਿੱਚ ਆ, 100% ਕੋਈ ਹੋਏ ਜਿਨ੍ਹਾਂ ਕੋਲ ਨਹੀਂ ਹੈਗੀ, ਸਾਡੇ ਵਰਗੇ ਮਾਤੜਾਂ ਕੋਲ। ਆਹ ਸੋਹਣੀਆਂ ਸੋਹਣੀਆਂ ਕੋਠੀਆਂ, ਕੀ ਪਤਾ ਹੋ ਸਕਦਾ YouTube ਤੇ ਮੈਨੂੰ ਵੀ ਕੋਠੀ ਕੋਈ ਮਿਲ ਜਵੇ, ਗੱਡੀ ਗੁੱਡੀ, ਕੀ ਪਤਾ ਹੁੰਦਾ ਹੈ। ਆਹ ਵਾਈਟ ਕਲਰ ਦੀ ਇੱਕ ਬਹੁਤ ਸੋਹਣੀ ਲੱਗੀ ਮੈਨੂੰ ਤਾਂ, ਸ਼ਾਇਦ ਮੇਰੀ ਵੀ ਰੱਬ ਸੁਣ ਲਵੇ, ਅਸੀਂ ਵੀ ਗੱਡੀਆਂ ਝੂਟੇ ਝਾਟੇ ਲੈ ਲਈਏ, ਠੀਕ ਆ ਜੀ। ਇਹ ਮੇਰੀ ਕਲੋਨੀ ਆ ਤੇ ਆਪਾਂ ਤੁਰੇ ਜਾਂਦੇ ਹਾਂ, ਠੀਕ ਆ ਜੀ। ਤੇ ਹੁਣ ਅੱਗੇ ਦੇਖਦੇ ਹਾਂ, ਖੜ੍ਹੀ ਹੋਣੀ ਆ ਛੋਟੀ ਜਿਹੀ, ਖੜ੍ਹੀ ਹੋਣੀ ਆ, ਮੇਰਾ ਇੰਤਜ਼ਾਰ ਕਰਦੀ ਹੋਣੀ ਵੀ ਨਾਨੀ ਮੰਮਾ ਆਉਂਦੇ ਨੇ। ਤੇ ਆਪਾਂ ਅੱਗੇ ਜਾ ਕੇ ਦੇਖਦੇ ਹਾਂ। ਹੁਣ ਮੈਂ ਬੜੀ ਖੁਸ਼ ਹਾਂ, ਅੱਜ ਦੀਵਾਲੀ ਦਾ ਦਿਨ ਆ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਭ ਪਰ ਵਧੀਆ ਆਵੇ ਦੀਵਾਲੀ। ਤੇ ਆਹ ਪਹੁੰਚ ਚੁੱਕੇ ਹਾਂ ਆਪਾਂ ਹੁਣ ਬਾਜ਼ਾਰ, ਘੰਟਾ ਘਰ, ਇਹ ਟੇਚੀ ਬਾਜ਼ਾਰ ਆ ਜੀ। ਟੇਚੀਆਂ ਹੀ ਟੇਚੀਆਂ। ਲਓ ਜੀ, ਲਓ ਜੀ, ਲਓ, ਸਸਤੀਆਂ ਆਫਰ ਅੱਜ ਦੇ ਦਿਨ ਬਹੁਤ ਕਰੀ ਹੋਈ ਆ ਦੀਵਾਲੀ ਕਰਕੇ। ਇਹ ਘੰਟਾ ਘਰ ਲੁਧਿਆਣੇ ਦਾ। ਟ੍ਰੈਫਿਕ ਦੇਖੋ ਕਿੰਨੀ ਆ, ਬਹੁਤ ਜ਼ਿਆਦਾ ਏ, ਕ੍ਰੋਸ ਕਰਨੀ ਸੜਕ ਵੀ ਬਹੁਤ ਔਖੀ ਆ। ਤੇ ਆ ਜੀ ਆ ਗਏ ਇੱਥੇ ਆਪਣੇ ਸਪੀਕਰ ਵਗੈਰਾ ਲੈਣੇ ਆ, ਮੋਬਾਈਲ, ਐਨਕਾਂ ਬਹੁਤ ਸਸਤੀਆਂ, ਅੱਜ ਆਫਰ ਕਰੀ ਹੋਈ ਆ ਬਹੁਤ ਜ਼ਿਆਦਾ। ਫੇਰ ਆ ਗਏ ਸੂਟਕੇਸ, ਮੈਂ ਤਾਂ ਸਿੱਧਾ ਬੋਲਦੀ ਹਾਂ ਪੰਜਾਬੀ ਪੰਜਾਬੀ। ਆਹ ਲਓ ਜੀ, ਸਾਨੂੰ ਕਹਿੰਦੇ ਖਰੀਦੋ, ਮੈਂ ਕਿਹਾ ਮੈਂ ਤਾਂ ਬਲੌਗ ਬਣਾਉਂਦੀ ਹਾਂ। ਜੁੱਤੀਆਂ ਪੰਜਾਬੀ, ਫਿਰ ਲਾਟਰੀਆਂ, ਲਾਟਰੀਆਂ ਵੀ ਪਾ ਸਕਦੇ ਆ ਤੁਸੀਂ ਜੇ ਪਾਉਣੀਆਂ ਹੋਣ, ਕਈਆਂ ਨਿਕਲੀ ਵੀ ਆ, ਬੂਟ, ਚੱਪਲਾਂ, ਸਾਰਾ ਕੁਛ। ਤੇ ਮੈਂ ਹੁਣ ਚੱਲੀ ਜਾਂਦੀ ਹਾਂ ਅੱਗੇ। ਆਹ ਰਿੰਗ ਲਾਈਟ ਜੇ ਲੈਣੀ ਆ ਤੁਸੀਂ, ਸਮਾਨ ਅੱਜ ਵੈਸੇ ਵੀ ਸਸਤਾ ਕਰਿਆ ਹੋਇਆ, ਆਫਰ ਕਰੀ ਹੋਈ ਹੈ ਨਾ। ਆਹ ਅੱਗੇ ਆ ਗਿਆ ਬਾਜ਼ਾਰ, ਅੱਗੇ ਫੇਰ ਆ ਗਿਆ, ਸੇਲ ਲਾਈ ਹੈ 150, 150, 150। ਕੋਈ ਵੀ ਚੀਜ਼ ਲੈ ਸਕਦੇ ਆ, ਸ਼ਰਟ ਲੈ ਲਓ, ਪਜਾਮਾ, ਇਹ ਵੀ 150, 200, 250 ਬਸ। ਆਹ ਪਜਾਮੇ ਇੰਨੇ ਸੋਹਣੇ, ਕਿੰਨਾ ਕੁ ਸਮਾਨ ਖਰੀਦ ਲੂ ਬੰਦਾ, ਹੈ ਨਾ। ਆਹ ਲਓ ਜੀ, ਆਹ ਫਿਰ ਹੁਣ ਛੋਟੀ ਜਿਹੀ ਲੈ ਰਹੀ ਆ ਮੇਰੀ ਦੋਹਤੀ ਪਟਾਕੇ, ਇੰਨਾ ਰਸ਼ ਆ। ਆਹ ਲਓ ਜੀ, ਆਹ ਖੜ੍ਹੀ ਆ ਤੇ ਸਾਨੂੰ ਵਾਰੀ ਨਹੀਂ ਆ ਰਹੀ। ਬਸ ਇੱਕੋ ਹੀ ਦੁਕਾਨ ਆ ਚੌੜੇ ਬਾਜ਼ਾਰ ਵਿੱਚ, ਅਸੀਂ ਅੰਦਰ ਨੂੰ ਜਾ ਕੇ ਕਿਤਾਬ ਬਾਜ਼ਾਰ ਤੋਂ ਅੱਗੇ ਜਾ ਕੇ, ਕਿਉਂਕਿ ਉਹ ਕਹਿੰਦੇ ਅਸੀਂ ਇੱਕ ਦੁਕਾਨ ਵੀ ਥੋੜ੍ਹੀ ਖੁੱਲ੍ਹੇ ਇਲਾਕੇ 'ਚ ਲਾਈ ਹੋਈ ਆ, ਬਈ ਬਾਈ ਚਾਂਸ ਇੱਥੇ ਅੱਗ ਲੱਗ ਗਈ ਤਾਂ ਭੀੜੀਆਂ ਭੀੜੀਆਂ ਗਲੀਆਂ ਤੇ ਉੱਥੇ ਗੱਡੀ ਵੀ ਨਹੀਂ ਵੜਨੀ, ਇਸ ਕਰਕੇ ਅਲਾਊਡ ਨਹੀਂ ਉੱਥੇ। ਫਿਰ ਅਸੀਂ ਸੋਚਿਆ ਇੱਕ ਗੰਨੇ ਦੀ ਰਸ ਵਾਲੀ ਲੱਗੀ ਰੇਹੜੀ, ਉਹਦੇ ਕੋਲ ਇੱਕ ਦੁਕਾਨ ਆ ਛੋਟੀ ਜਿਹੀ ਹੋਰ ਰੇਹੜੀ ਲਾਈ ਹੋਈ ਵਿਚਾਰੇ ਨੇ ਉਹਨੇ, ਕੋਈ ਮਾਤੜ ਸਾਈ ਜਿਹਾ। ਫਿਰ ਅਸੀਂ ਉਹਦੇ ਕੋਲ ਗਏ, ਮੈਂ ਕਿਹਾ ਉੱਥੇ ਦੇਖ। ਆਹ ਲਓ ਜੀ, ਇਹ ਵਿਚਾਰੇ ਬੈਠੇ ਨੇ, ਇੱਕ ਸਰਦਾਰ ਜੀ ਬੈਠੇ ਨੇ ਤੇ ਇੱਕ ਇਹ। ਫਿਰ ਅਸੀਂ ਇਹਨਾਂ ਕੋਲੋਂ ਥੋੜ੍ਹੇ ਜਿਹੇ ਨਾ ਅਸੀਂ ਖਰੀਦੇ ਨੇ ਵਿਚਾਰਿਆਂ ਕੋਲੋਂ। ਇਹਨਾਂ ਕੋਲ ਕੋਈ ਨਹੀਂ ਸੀ ਇਸ ਟਾਈਮ, ਸਾਨੂੰ ਬੜਾ ਤਰਸ ਜਿਹਾ ਆਇਆ। ਮੈਂ ਕਿਹਾ ਆਪਾਂ ਉੱਥੇ ਚੱਲਦੇ ਹਾਂ। ਮੇਰੀ ਦੋਹਤੀ ਕਹਿੰਦੀ ਉੱਥੇ ਚਲੋ ਨਾਨੀ ਮੰਮਾ ਵਿਚਾਰੇ ਕੋਲ, ਉਹਦੇ ਕੋਲ ਤਾਂ ਰਸ਼ ਬਹੁਤ ਸੀਗਾ, ਵਾਰੀ ਮੈਨੂੰ ਲੱਗਦਾ 2 ਘੰਟੇ ਲੱਗ ਜਾਣੇ ਸੀ ਸਾਨੂੰ। ਲਓ ਜੀ, ਇਹਨੇ ਇਹ ਥੋੜ੍ਹਾ ਜਿਹਾ ਇੱਥੋਂ ਲੈ ਲਿਆ, ਥੋੜ੍ਹਾ ਜਿਹਾ ਅਸੀਂ ਅੱਗੇ ਤੋਂ ਲਵਾਂਗੇ। ਤੇ ਆਹ ਅੱਗੇ ਆ ਗਿਆ ਜੀ ਬਾਜ਼ਾਰ, ਫਿਰ ਅੱਗੇ ਆ ਕੰਬਲ, ਬਹੁਤ ਸਸਤੇ ਕੰਬਲ, 200-200 ਦੇ, ਵਾਓ।
ਲਓ ਜੀ, ਕੰਬਲ ਪੂਰਾ ਹੀ ਭਰਿਆ ਪਿਆ, ਪੂਰਾ ਗੋਦਾਮ ਭਰਿਆ ਪਿਆ ਕੰਬਲਾਂ ਦਾ, ਤੁਸੀਂ ਮੰਨੋਗੇ? ਦੇਖੋ, ਕਿਉਂਕਿ ਅੱਜ ਆਫਰ ਕਰੀ ਹੋਈ ਹੈ ਲੁਧਿਆਣੇ, 200-200, 250, 300, 500, 1000, 1500। ਜਿਉਂ ਜਿਉਂ ਅੱਗੇ ਅੱਗੇ ਜਾਓਗੇ ਤੁਸੀਂ ਤੇ ਉਦੋਂ ਮਤਲਬ ਕੰਬਲ ਦੀ ਵੈਰਾਈਟੀ ਵੱਧਦੀ ਜਾਊਗੀ। ਆਹ ਲਓ ਜੀ, ਕਿੰਨੇ ਸੋਹਣੇ ਕੰਬਲ, ਮੈਨੂੰ ਤਾਂ ਬੜੇ ਪਿਆਰੇ ਲੱਗੇ, ਪਰ ਆਪਾਂ ਸਮਾਨ ਜਿਹੜਾ ਮੇਨ ਖਰੀਦਣ ਆਏ ਆ। ਆਹ ਲਓ, ਅੱਗੇ ਫਿਰ ਕੰਬਲਾਂ ਦਾ ਹੀ, ਇਹ ਸਾਰੀ ਕੰਬਲਾਂ ਦੀ ਹੀ ਮਾਰਕੀਟ ਆ। ਕਿ ਅੱਗੇ ਮੇਰੇ ਤੇ ਜਾ ਨਹੀਂ ਹੋ ਰਿਹਾ, ਬਹੁਤ ਰਸ਼ ਆ ਤੇ ਰਸ਼ ਵਿੱਚ ਵੀਡੀਓ ਬਣਾਉਣੀ ਬਹੁਤ ਔਖੀ ਆ। ਮੈਂ ਤਾਂ ਹਜੇ ਥੋੜ੍ਹਾ ਜਿਹਾ ਦਿਖਾਇਆ ਤੁਹਾਨੂੰ, ਥੋੜ੍ਹਾ ਜਿਹਾ ਹੀ ਆ। ਕੰਬਲ ਏ ਕੰਬਲ, ਕੰਬਲ ਏ ਕੰਬਲ। ਸਿਰਫ ਤੁਸੀਂ ਬਾਜ਼ਾਰ ਆਉਣਾ ਨਾ, ਕਹਿ ਦਿਓ ਕੰਬਲ ਬਾਜ਼ਾਰ ਜਾਣਾ, ਤੁਹਾਨੂੰ ਕੰਬਲ ਬਾਜ਼ਾਰ ਆਪੇ ਰਿਕਸ਼ੇ ਵਾਲਾ ਛੱਡ ਆਊਗਾ। ਕੰਬਲ ਏ ਕੰਬਲ, ਹਰ ਇੱਕ ਵੈਰਾਈਟੀ ਦਾ, 5000, 10,000, 200 ਤੇ ਸ਼ੁਰੂ ਹੋ ਜਾਂਦਾ, 100 ਤੇ ਕੰਬਲ। 200 ਵਾਲਾ ਵੀ ਵੈਸੇ ਬਹੁਤ ਵਧੀਆ, ਆਪਾਂ ਬੈੱਡ ਤੇ ਵਿਛਾਉਣਾ ਹੋਵੇ ਨਾ ਸਿੰਗਲ ਤੇ, ਬਹੁਤ ਵਧੀਆ। 200 ਦਾ ਮਤਲਬ ਕੰਬਲ, ਡਬਲ ਬੈੱਡ ਦੀ ਚਾਦਰ ਵੀ ਮਿਲ ਜਾਂਦੀ ਆ। ਆਹ ਲਓ, ਪੂਰਾ ਹੀ ਕੰਬਲਾਂ ਦਾ ਹੀ ਬਾਜ਼ਾਰ ਆ ਇਹ। ਦੇਖ ਲਓ ਗੁਰੂ ਦੇ ਪਿਆਰਿਓ, ਲੁਧਿਆਣੇ 'ਚ ਤੁਹਾਨੂੰ ਹਰ ਇੱਕ ਚੀਜ਼ ਮਿਲਦੀ ਆ, ਹਰ ਇੱਕ ਚੀਜ਼ ਸਸਤੀ ਮਿਲਦੀ ਆ। ਆਫਰ ਅੱਜ ਪੰਜਾਬ ਕੰਬਲ ਆ ਲਿਖਿਆ ਵੀ ਹੋਇਆ ਕੁਛ, ਕਿ ਮੇਰੇ ਤੇ ਵੀਡੀਓ ਬਣਾਉਣੀਆਂ ਔਖੀਆਂ ਮੈਨੂੰ। ਇਹ ਆ ਗਿਆ ਕਿਤਾਬ ਬਾਜ਼ਾਰ ਬੱਚਿਆਂ ਦਾ, ਕਿਤਾਬ, ਪੈਨਸਲਾਂ, ਕਾਪੀਆਂ। ਇੱਕ ਹੋਰ ਦੁਕਾਨ ਆ ਛੋਟੀ ਜਿਹੀ ਬੰਬਾਂ ਦੀ। ਅੱਗੇ ਕਿਤਾਬ ਬਾਜ਼ਾਰ ਆ, ਆਹ ਕਿਤਾਬ ਬਾਜ਼ਾਰ ਆ ਜੀ। ਅੱਗੇ ਕਿਤਾਬਾਂ, ਕਾਪੀਆਂ, ਡਾਇਰੀਆਂ ਤੇ ਤੁਸੀਂ ਮਤਲਬ ਕਿ ਵੀ ਆਹ ਅੱਗੇ ਆ ਗਈ ਫਿਰ ਉਹ ਪਾਰਕਿੰਗ, ਜਿਹਦੇ ਵਿੱਚ ਗੱਡੀਆਂ ਖੜ੍ਹਾਈਆਂ ਹੋਈਆਂ ਨੇ। ਉਹ ਵਿੱਚ ਅੱਗੇ ਗਲੀਆਂ ਬਹੁਤ ਤੰਗ ਨੇ। ਆਹ ਲਓ ਜੀ, ਫਿਰ ਅੱਗੇ ਆ ਗਿਆ ਇਹ ਬਿਜਲੀ ਦਾ ਸਮਾਨ। ਇੱਥੇ ਬਿਜਲੀ ਦਾ ਸਮਾਨ ਸਸਤਾ, ਲੜੀਆਂ, ਝੂਮਰ। ਅੱਗੇ ਬਹੁਤ ਦੂਰ ਤੱਕ ਆ ਜੀ, ਮੇਰੇ ਤੇ ਜਾ ਨਹੀਂ ਹੋਇਆ ਜੀ। ਤੇ ਮੈਂ ਤਾਂ ਇੱਥੇ ਫਿਰ ਨੇੜੇ ਨੇੜੇ ਤੁਹਾਨੂੰ ਦਿਖਾਤਾ ਸਭ ਵਲੌਗ ਬਣਾ ਕੇ। ਮੈਂ ਅੱਜ ਬਾਜ਼ਾਰ ਆਈ ਹਾਂ ਕਿਉਂਕਿ ਇੱਕ ਰਸ਼ ਬਹੁਤ ਜ਼ਿਆਦਾ ਏ, ਇੱਕ ਵੈਸੇ ਵੀ ਡਰ ਲੱਗਦਾ ਮੋਬਾਇਲ ਮਬੂਲ ਵੀ ਚੋਰੀ ਹੋ ਜਾਂਦੀ ਆ ਸਮਾਨ। ਆਪਾਂ ਇੱਧਰ ਵੀਡੀਓ, ਆਹ ਝੂਮਰ ਦੇਖੋ ਕਿੰਨੇ ਸੋਹਣੇ, ਮੇਰਾ ਤਾਂ ਇੰਨਾ ਦਿਲ ਕਰਦਾ ਮੈਂ ਤਾਂ ਖੁਦ ਕਦੇ ਨਾ ਕਦੇ ਇੱਕ ਝੂਮਰ ਜ਼ਰੂਰ ਲੈ ਕੇ ਆਊਂਗੀ। ਹਰ ਇੱਕ ਵੈਰਾਈਟੀ ਤੁਹਾਨੂੰ ਮਿਲੇਗੀ ਇੱਥੇ ਬਿਜਲੀ ਦੀ, ਸਮਾਨ ਬਹੁਤ ਵਧੀਆ ਤੇ ਸਸਤਾ ਮਿਲ ਜੇਗਾ। ਇਹ ਹੈਗਾ ਬਿਜਲੀ ਬਾਜ਼ਾਰ ਲੁਧਿਆਣੇ ਦਾ। ਰਿਕਸ਼ਾ ਕਰੋ ਤੇ ਤੁਸੀਂ ਬਿਜਲੀ ਬਾਜ਼ਾਰ, ਕਿਤਾਬ ਬਾਜ਼ਾਰ, ਤੇ ਤੁਹਾਨੂੰ ਆਪਣੇ ਆਪ ਹੀ ਛੱਡ ਦੇਣਾ। ਪੈਨ, ਪੈਨਸਲਾਂ, ਬੱਚਿਆਂ ਦੀਆਂ ਕਿੱਟਾਂ, ਜੋ ਵੀ ਤੁਸੀਂ ਲੈਣਾ ਇੱਥੇ ਤੁਹਾਨੂੰ ਹਰ ਇੱਕ ਚੀਜ਼ ਸਸਤੀ ਤੋਂ ਸਸਤੀ ਮਿਲੇਗੀ। ਚਲੋ ਜੀ, ਹੁਣ ਮੈਂ ਅੱਗੇ ਤੁਰੀ ਜਾ ਰਹੀ ਹਾਂ। ਇਹ ਦੇਖੋ, ਇਹ ਵੀ ਇੱਕ ਦੁਕਾਨਾਂ ਨੇ ਕਾਪੀ। ਇਹ ਅੱਗੇ ਫੇਰ ਆ ਗਏ ਮੋਲ ਆ ਗਏ। ਇਹ ਹੁਣ ਮੈਂ ਮੋਲ ਆ ਗਏ ਚੌੜੇ ਬਾਜ਼ਾਰ ਦੇ। ਲਹਿੰਗੇ, ਸ਼ਰਟਾਂ ਫੇਰ ਸਸਤਾ, ਇੱਥੇ ਬਿਲਕੁਲ ਹੀ ਸਸਤੀ ਆਫਰ ਕਰੀ ਹੋਈ ਹੈ। 150, 150, 150, 150, ਸ਼ਰਟ 150। ਲਹਿੰਗੇ, ਚੋਲੀਆਂ, ਜਿਵੇਂ ਮੰਨ ਲਓ ਵੀ ਤੁਸੀਂ 5000 ਦਾ ਲਹਿੰਗਾ ਚੋਲੀ ਆ ਨਾ, ਬਹੁਤ ਵਧੀਆ ਵੈਰਾਈਟੀ ਦਾ ਨੇ ਕੱਢ ਕੇ ਬਾਹਰ 2500 ਦਾ ਲਾਤਾ। ਕੋਟ ਪੈਂਟ, ਸ਼ੇਰਵਾਨੀ ਹੋ ਗਈ ਤੇ ਬਹੁਤ ਮਤਲਬ ਤੁਸੀਂ ਆਓ, ਜ਼ਰੂਰ ਆਓ ਇੱਥੇ ਸਸਤੇ। ਐਤਵਾਰ ਸੰਡੇ ਨੂੰ ਰਸ਼ ਬਹੁਤ ਹੁੰਦਾ, ਪਰ ਤੁਹਾਨੂੰ ਸਸਤਾ ਸਮਾਨ ਬਹੁਤ ਜ਼ਿਆਦਾ। ਕਈ ਵਾਰ ਤਾਂ ਇਹਨਾਂ ਨੇ 4000 ਦੇ ਬੂਟ ਕੱਢ ਕੇ ਇਹਨਾਂ ਨੇ ਸਿਰਫ 1500 'ਚ ਰੱਖੇ ਹੁੰਦੇ ਨੇ ਬਾਹਰ, ਜਿੱਦਾਂ ਸ਼ੂਜ਼ ਕੰਪਨੀ ਦੇ ਹੁੰਦੇ ਨੇ, ਹੈ ਨਾ। ਇਹ ਆ ਦੇਖੋ, ਪਰ ਰਸ਼ ਬਹੁਤ ਆ। ਇਹ ਫੁਲਕਾਰੀਆਂ, ਚੁੰਨੀਆਂ, ਸੂਟ 200 ਤੇ ਸੂਟ ਸ਼ੁਰੂ ਹੋ ਜਾਂਦਾ ਕਾਟਨ ਦਾ, ਜੈਪੁਰੀ ਸੂਟ ਹੋ ਜਾਂਦਾ ਸ਼ੁਰੂ। ਤੇ ਹਾਕਾਂ ਮਾਰਦੇ ਨੇ, ਲੈ ਲਓ ਭਾਈ, ਆ ਜਾਓ। ਤੇ ਵਧੀਆ ਲੱਗਿਆ ਮੈਨੂੰ ਤਾਂ ਘੁੰਮ ਕੇ। ਅੱਜ ਮੈਂ ਬਲੌਗ ਬਣਾਇਆ ਬੜੇ ਦਿਨਾਂ ਮਗਰੋਂ, ਸੋਹਣਾ ਲੱਗਿਆ, ਪਰ ਰਸ਼ ਬਹੁਤ ਆ ਤੇ ਗਰਮੀ ਬਹੁਤ ਸੀਗੀ। ਗਰਮੀ ਕਰਕੇ ਮੈਨੂੰ ਬਹੁਤ ਥੋੜ੍ਹੀ ਮੁਸ਼ਕਲ ਆ ਰਹੀ ਸੀ। ਹਰ ਇੱਕ ਚੀਜ਼ ਵਧੀਆ ਦੇਖੋ। ਆਹ 150 ਦੀ ਸ਼ਰਟ, 150 ਦੀ ਸ਼ਰਟ ਬੋਲ ਰਹੇ ਸੀ, ਮੈਂ ਹੁਣ ਆਪਣੀ ਆਵਾਜ਼ ਲਾਈ ਆ ਦੁਬਾਰਾ। ਇੰਨੀਆਂ ਪਿਆਰੀਆਂ ਸ਼ਰਟਾਂ ਸੱਚੀ, ਮੇਰਾ ਆਪਣਾ ਦਿਲ ਕਰੇ ਵੀ ਮੈਂ ਆਪਣੇ ਬੇਟੇ ਵਾਸਤੇ, ਆਹ ਦੇਖੋ ਵੀ ਸਮਾਨ, ਵੀ ਬੇਟੇ ਵਾਸਤੇ ਸ਼ਰਟਾਂ ਲੈ ਜਾਵਾਂ। ਤੇ ਇਹ ਦੇਖੋ, ਇੰਨਾ ਸੋਹਣੀ ਆਈਟਮ ਬਾਹਰ ਵਧੀਆ, ਹਰ ਇੱਕ ਬਿਜਲੀ ਦੀ ਆਈਟਮ ਬਹੁਤ ਵਧੀਆ। ਇਹ ਦੇਖੋ, ਬੈਲਟਾਂ ਹੋ ਗਈਆਂ, ਰਿੰਗ ਲਾਈਟ ਹੋ ਗਈ। ਫਿਰ ਆਹ ਦੇਖੋ, ਆਹ ਲਹਿੰਗੇ ਬੱਚਿਆਂ ਦਾ, ਆਹ ਬੱਚਿਆਂ ਦੇ ਸੂਟ ਹੋ ਗਏ ਕਿੰਨੇ ਵਧੀਆ, ਹੈ ਨਾ। ਵੱਡਿਆਂ ਦੇ ਵੀ ਹੈਗੇ ਨੇ, ਮੋਲ ਬਣੇ ਹੋਏ ਨੇ। ਵਾਹ ਗੁਰੂ ਦੇ ਪਿਆਰਿਓ, ਬਹੁਤ ਵਧੀਆ। ਤੁਸੀਂ ਇੱਥੇ ਆਓ ਤੇ ਤੁਹਾਨੂੰ ਬਹੁਤ ਵਧੀਆ ਰੇਟ ਨਾਲ ਸਮਾਨ ਮਿਲਣਾ। ਲੁਧਿਆਣੇ ਸ਼ੌਪਿੰਗ ਜ਼ਰੂਰ ਕਰੋ। ਸਭ ਤੋਂ ਜ਼ਿਆਦਾ ਸਮਾਨ ਸਸਤਾ ਚੌੜੇ ਬਾਜ਼ਾਰ ਘੰਟਾ ਘਰ, ਬਹੁਤ ਵਧੀਆ। ਹਜੇ ਮੈਂ ਤੁਹਾਨੂੰ ਅੱਧਾ ਦਿਖਾਇਆ ਗੁਰੂ ਦੇ ਪਿਆਰਿਓ, ਤੇ ਮੈਂ ਤੁਹਾਨੂੰ ਕਿਸੇ ਦਿਨ ਹੋਰ ਵੀ ਦਿਖਾਊਂਗੀ। ਵਾਓ, ਆਹ ਦੇਖੋ ਕੱਪੜੇ ਬੜੇ ਸੋਹਣੇ। ਮੇਰਾ ਖੁਦ ਜੀ ਕਰਦਾ ਲਹਿੰਗਾ ਚੋਲੀ ਪਾ ਲਵਾਂ, ਪਰ ਮੈਂ ਉਮਰ ਦੇ ਹਿਸਾਬ ਨਾਲ ਕਹਿੰਦੀ ਨਹੀਂ, ਮੈਨੂੰ ਆਪਣੇ ਆਪ ਮੈਂ ਕਦੇ ਪਾਇਆ ਨਹੀਂ, ਚੰਗਾ ਨਹੀਂ ਲੱਗਦਾ। ਵਾਓ, ਮਜ਼ਾ ਆ ਜਾਂਦਾ ਜਿੱਦਣ ਮੈਂ ਜਾਂਦੀ ਹਾਂ ਘੁੰਮਣ ਘੰਟਾ ਘਰ। ਆਹ ਦੇਖੋ ਜੀ, ਕਿੰਨਾ ਵਧੀਆ, ਬਹੁਤ ਵਧੀਆ। ਸਾਰੇ ਵਾਚ, ਘੜੀਆਂ ਵੀ ਨੇ, ਬੈਲਟਾਂ ਬਾਹਰ ਰੇਹੜੀਆਂ ਜਿਵੇਂ ਲੱਗੀਆਂ ਸਸਤੀਆਂ ਬਹੁਤ, ਹਰ ਇੱਕ ਚੀਜ਼ ਤੁਹਾਨੂੰ ਮਿਲ ਜਾਂਦੀ ਆ, ਕਵਰ, ਮੋਬਾਈਲ ਦਾ ਕਵਰ। ਆਹ ਦੇਖੋ, ਅੱਗੇ ਬਹੁਤ ਰਸ਼ ਆ, ਬਹੁਤ ਜ਼ਿਆਦਾ। ਤੇ ਅਸੀਂ ਹੁਣ ਬਾਹਰ ਨਿਕਲੇ ਹਾਂ, ਆਟੋ 'ਚ ਬਹਿ ਗਏ ਹਾਂ ਥੋੜ੍ਹਾ ਜਿਹਾ ਹੀ। ਤੇ ਅੱਗੇ ਜਾ ਕੇ ਹੁਣ ਅਸੀਂ ਆ ਗਏ ਆਪਣੇ ਥੋੜ੍ਹਾ ਜਿਹਾ ਅੱਗੇ ਹੈਬੋਵਾਲ। ਉੱਥੇ ਅਸੀਂ ਫਿਰ ਆਪਣਾ ਸਮਾਨ ਲਿਆ, ਗਿਫਟਾਂ ਲਈਆਂ, ਜਿਵੇਂ ਆਪਾਂ ਗਿਫਟਾਂ ਆਸ ਪੜੋਸ 'ਚ ਦੇਣੀਆਂ ਹੁੰਦੀਆਂ ਇੱਕ ਦੂਜੇ ਨੂੰ, ਮੈਂ ਆਪਣੀ ਬੇਟੀ ਨੂੰ ਦੇਣੀਆਂ ਗਿਫਟਾਂ। ਤੇ ਇੱਥੋਂ ਫਿਰ ਅਸੀਂ ਗਿਫਟਾਂ ਵਾਲੇ ਆ ਗਏ ਹਾਂ। ਮੈਂ ਬਿਸਕੁਟ ਵਗੈਰਾ ਜੋ ਵੀ ਤੁਸੀਂ ਲੈਣਾ ਇੱਥੇ ਲੈ ਸਕਦੇ ਆ। ਕੱਪ ਲੈ ਲਓ, ਗਿਫਟਾਂ ਜੋ ਸਮਾਨ ਦੀਵਾਲੀ ਦਾ ਵੀ ਅਸੀਂ ਦੀਵੇ। ਤੇ ਆਹ ਲਓ ਜੀ, ਅਸੀਂ ਆਹ ਲੈ ਲਏ ਨੇ ਹੁਣ ਤੇ ਪੈਕਿੰਗ ਕਰਵਾ ਲਈ ਆ ਜਿਨ੍ਹਾਂ ਜਿਨ੍ਹਾਂ ਦੇ ਘਰਾਂ ਦੇ ਦੇਣੀਆਂ ਸੀ। ਤੇ ਜਿਹੜਾ ਮੈਂ ਥੈਲਾ ਲੈ ਕੇ ਆਈ ਸੀ ਨਾਲ, ਤੇ ਇਹਦੇ ਵਿੱਚ ਮੈਂ ਹੁਣ ਪਾ ਲਿਆ ਸਮਾਨ। ਤੇ ਹੁਣ ਗੁਰੂ ਦੇ ਪਿਆਰਿਓ, ਆਪਾਂ ਅੱਗੇ ਚੱਲਦੇ ਹਾਂ। ਦੀਵਾਲੀ ਤੇ ਖਰਚਾ ਬਹੁਤ ਆ ਜਾਂਦਾ ਹੈ ਨਾ, ਤੇ ਚਲੋ ਸਾਲ ਮਗਰੋਂ ਤਿਉਹਾਰ ਆਉਂਦਾ, ਜਿੰਦੀ ਜਾਨ ਨੂੰ ਸਭ ਕੁਛ ਆ ਜੀ। ਤੇ ਹੁਣ ਆਪਾਂ ਅੱਗੇ ਲੈ ਰਹੇ ਹਾਂ ਦੀਵੇ, ਹੈ ਨਾ, ਇਹ ਦੀਵੇ, ਹਟੜੀ, ਸਾਰਾ ਸਮਾਨ। ਤੇ ਪਰਮਾਤਮਾ ਇਸ ਤਰ੍ਹਾਂ ਹੀ ਚੜ੍ਹਦੀਆਂ ਕਲਾ ਵਿੱਚ ਰੱਖੇ ਤੇ ਆਪਾਂ ਇਸ ਤਰ੍ਹਾਂ ਹੀ ਦੀਵਾਲੀਆਂ ਮਨਾਈਏ, ਤੁਹਾਡੇ ਨਾਲ ਖੁਸ਼ ਰਹੀਏ। ਮੈਂ ਇੱਕ ਥੋੜ੍ਹੇ ਜਿਹੇ ਪੈਸਿਆਂ ਦਾ ਹਲਕਾ ਜਿਹਾ 20 ਕੁ ਰੁਪਏ ਦਾ ਹੀ ਲਿਆ, 10 ਕੁ ਰੁਪਏ ਦਾ। ਸ਼ੁਭ ਦੀਵਾਲੀ। ਅਸੀਂ ਘਰ ਪਹੁੰਚ ਚੁੱਕੇ ਹਾਂ, ਘਰ ਜਾ ਰਹੇ ਹਾਂ। ਅੱਗੇ ਅੱਗੇ ਸਾਡੀ ਟਿੱਡੀ ਜਾ ਰਹੀ ਆ, ਮੇਰੀ ਦੋਹਤੀ ਛੋਟੀ ਜਿਹੀ। ਅਸੀਂ ਟਿੱਡੀ ਵੀ ਕਹਿ ਦਿੰਦੇ ਹਾਂ ਇਹਨੂੰ, ਚੂਹੀ ਵੀ ਕਹਿ ਦਿੰਦੇ ਹਾਂ। ਇੱਕ ਮੁੰਡਾ ਬੇਟਾ ਹੈ ਪ੍ਰੀਤ, ਪ੍ਰੀਤ, ਉਹਨੇ ਚੂਹੀ ਰੱਖਿਆ ਨਾਂ। ਬਹੁਤ ਫਿਰ ਇਹ ਖਿੱਝਦੀ ਆ, ਮੈਨੂੰ ਚੂਹੀ ਕਹਿੰਦੇ ਆ, ਪਰ ਸਾਨੂੰ ਵਧੀਆ ਲੱਗਦਾ। ਅਸੀਂ ਸਮਾਨ ਚੱਕੀ ਜਾਂਦੀ ਹੈ, ਮੈਂ ਵੀਡੀਓ ਬਣਾ ਰਹੀ ਹਾਂ। ਧੰਨਵਾਦ ਜੀ।